ਬਾਲੀਵੁੱਡ ਅਦਾਕਾਰਾ Disha Patani ਦੀ ਨਿੱਜੀ ਜ਼ਿੰਦਗੀ ਇੱਕ ਵਾਰ ਫੇਰ ਤੋਂ ਸੁਰਖੀਆਂ ਦੇ ਵਿੱਚ ਹੈ। ਚਰਚਾ ਹੈ ਕਿ ਦਿਸ਼ਾ ਦੀ ਜ਼ਿੰਦਗੀ ਦੇ ਵਿੱਚ ਪਿਆਰ ਨੇ ਦੁਬਾਰਾ ਦਸਤਕ ਦਿੱਤੀ ਹੈ। ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ ਤਸਵੀਰਾਂ ਤੇ ਵੀਡੀਓਜ਼ ਤੋਂ ਬਾਅਦ ਇਹ ਅੰਦਾਜ਼ੇ ਲਗਾਏ ਜਾ ਰਹੇ ਨੇ ਕਿ ਦਿਸ਼ਾ ਮਸ਼ਹੂਰ ਪੰਜਾਬੀ ਗਾਇਕ ਤਲਵਿੰਦਰ ਸਿੰਘ ਸਿੱਧੂ ਨੂੰ ਡੇਟ ਕਰ ਰਹੀ ਹੈ। ਤਲਵਿੰਦਰ ਸਿੰਘ ਸਿੱਧੂ ਅਤੇ Disha Patani ਨੂੰ ਲੈ ਕੇ ਇਹ ਅਫਵਾਹਾਂ ਉਦੋਂ ਸ਼ੁਰੂ ਹੋਈਆਂ ਜਦੋਂ Disha Patani ਨੂੰ ਉਦੈਪੁਰ ਦੇ ਵਿੱਚ ਅਦਾਕਾਰ ਕ੍ਰਿਤੀ ਸੈਨਨ ਦੀ ਭੈਣ ਨੂਪੁਰ ਸੈਨਨ ਅਤੇ ਸਟੇਬਿਨ ਬੇਨ ਦੇ ਵਿਆਹ ਦੇ ਵਿੱਚ ਤਲਵਿੰਦਰ ਦੇ ਨਾਲ ਦੇਖਿਆ ਗਿਆ। ਇੱਕ ਵਾਇਰਲ ਵੀਡੀਓ ਦੇ ਵਿੱਚ ਦਿਸ਼ਾ ਅਤੇ ਤਲਵਿੰਦਰ ਨੂੰ ਮੌਨੀ ਰਾਏ ਦੇ ਪਤੀ ਸੂਰਜ ਨਾਮਬਿਆਰ ਦੇ ਨਾਲ ਗੱਲਬਾਤ ਕਰਦੇ ਹੋਏ ਇੱਕ ਦੂਜੇ ਦਾ ਹੱਥ ਫੜੇ ਦੇਖਿਆ ਗਿਆ। ਇੰਨਾ ਹੀ ਨਹੀਂ, ਦੋਵਾਂ ਨੂੰ ਉਦੈਪੁਰ ਏਅਰਪੋਰਟ ਦੇ ਉੱਤੇ ਵੀ ਇਕੱਠੇ ਮੁੰਬਈ ਰਵਾਨਾ ਹੁੰਦੇ ਦੇਖਿਆ ਗਿਆ। ਤੁਹਾਨੂੰ ਦੱਸ ਦਈਏ ਕਿ ਤਲਵਿੰਦਰ ਸਿੰਘ ਸਿੱਧੂ ਪੰਜਾਬੀ ਸੰਗੀਤ ਜਗਤ ਦਾ ਇੱਕ ਉੱਭਰਦਾ ਹੋਇਆ ਸਿਤਾਰਾ ਹੈ। ਉਹਨਾਂ ਦਾ ਜਨਮ ਨਵੰਬਰ 1997 ਦੇ ਵਿੱਚ ਪੰਜਾਬ ਦੇ ਤਰਨਤਾਰਨ ਦੇ ਵਿੱਚ ਹੋਇਆ ਸੀ, ਪਰ ਉਹ ਸੈਨ ਫਰਾਂਸਿਸਕੋ, ਜੋ ਕਿ ਅਮਰੀਕਾ ਦੇ ਵਿੱਚ ਹੈ, ਉੱਥੇ ਹੀ ਪਲਿਆ ਬੜਿਆ। ਉਹ ਇੱਕ ਗਾਇਕ, ਮਿਊਜ਼ਿਕ ਪ੍ਰੋਡਿਊਸਰ ਅਤੇ ਗੀਤਕਾਰ ਨੇ, ਜੋ ਕਿ ਆਪਣੇ ਸੰਗੀਤ ਦੇ ਵਿੱਚ ਰਵਾਇਤੀ ਪੰਜਾਬੀ ਤੱਤਾਂ ਨੂੰ ਹਿਪ ਹੌਪ, R&B ਅਤੇ ਟਰੈਪ ਵਰਗੇ ਗਲੋਬਲ ਸਾਊਂਡ ਦੇ ਨਾਲ ਮਿਲਾਉਣ ਦੇ ਲਈ ਜਾਣਿਆ ਜਾਂਦਾ ਹੈ। ਉਹਨਾਂ ਨੇ ਸਾਲ 2018 ਦੇ ਵਿੱਚ ਸੰਗੀਤ ਦੇ ਖੇਤਰ ਦੇ ਵਿੱਚ ਕਦਮ ਰੱਖਿਆ ਸੀ ਅਤੇ ਗਾਹ, ਧੁੰਦਲਾ, ਖਿਆਲ ਅਤੇ ਨਸ਼ਾ ਵਰਗੇ ਕਈ ਹਿੱਟ ਗੀਤ ਦਿੱਤੇ। ਤਲਵਿੰਦਰ ਦੀ ਸਭ ਤੋਂ ਖਾਸ ਗੱਲ ਇਹ ਹੈ ਕਿ ਉਹ ਜਨਤਕ ਤੌਰ ਦੇ ਉੱਤੇ ਕਦੇ ਵੀ ਆਪਣਾ ਚਿਹਰਾ ਨਹੀਂ ਦਿਖਾਉਂਦਾ। ਪ੍ਰਦਰਸ਼ਨ ਦੌਰਾਨ ਉਹ ਆਪਣੇ ਚਿਹਰੇ ਦੇ ਉੱਤੇ ਰੰਗ ਲਗਾਉਂਦੇ ਹੋਏ ਇੱਕ ਮਾਸਕ ਬਣਾ ਲੈਂਦਾ ਹੈ। ਉਸ ਦੇ ਅਨੁਸਾਰ ਇਹ ਇੱਕ ਕਲਾਤਮਕ ਚੋਣ ਹੈ ਜੋ ਕਿ ਉਹਨਾਂ ਨੂੰ ਆਪਣੀ ਨਿੱਜੀ ਜ਼ਿੰਦਗੀ ਨੂੰ ਜਨਤਕ ਪਛਾਣ ਤੋਂ ਵੱਖ ਰੱਖਣ ਦੇ ਵਿੱਚ ਮਦਦ ਕਰਦੀ ਹੈ। ਹਾਲਾਂਕਿ ਦਿਸ਼ਾ ਦੇ ਨਾਲ ਵਾਇਰਲ ਹੋਈ ਵੀਡੀਓ ਦੇ ਵਿੱਚ ਉਹ ਬਿਨਾਂ ਮਾਸਕ ਤੋਂ ਨਜ਼ਰ ਆਇਆ। ਤਲਵਿੰਦਰ ਸਿਰਫ ਇੰਟਰਨੈਟ ਦੇ ਉੱਤੇ ਹੀ ਨਹੀਂ, ਸਗੋਂ ਲਾਈਵ ਇਵੈਂਟਸ ਦੇ ਵਿੱਚ ਵੀ ਵੱਡਾ ਨਾਮ ਹੈ। ਉਹਨਾਂ ਨੇ ਅੰਤਰਰਾਸ਼ਟਰੀ ਕਲਾਕਾਰਾਂ ਦੇ ਵਿੱਚ ਜਿਵੇਂ ਕਿ ਦੁਆ ਲੀਪਾ ਅਤੇ ਜੀ ਈਜ਼ੀ ਦੇ ਲਈ ਓਪਨਿੰਗ ਐਕਟ ਕੀਤੇ ਨੇ ਅਤੇ ਉਹ ਲੋਲਾਪਾਲੂਜ਼ਾ ਇੰਡੀਆ 2025 ਦੇ ਵਿੱਚ ਵੀ ਪਰਫਾਰਮ ਕਰ ਚੁੱਕਿਆ ਹੈ। ਅਕਤੂਬਰ 2024 ਦੇ ਵਿੱਚ ਉਸਨੇ ਆਪਣੀ ਪਹਿਲੀ ਐਲਬਮ ਮਿਸਫਿਟ ਰਿਲੀਜ਼ ਕੀਤੀ ਸੀ। ਹਾਲਾਂਕਿ ਹੁਣ ਤੱਕ ਤਲਵਿੰਦਰ ਜਾਂ ਫਿਰ Disha Patani ਨੇ ਨਿੱਜੀ ਤੌਰ ਦੇ ਉੱਤੇ ਆਪਣੇ ਰਿਸ਼ਤੇ ਨੂੰ ਲੈ ਕੇ ਕੋਈ ਵੀ ਅਧਿਕਾਰਤ ਪੁਸ਼ਟੀ ਨਹੀਂ ਕੀਤੀ ਹੈ, ਪਰ ਪ੍ਰਸ਼ੰਸਕ ਇਸ ਨਵੀਂ ਜੋੜੀ ਨੂੰ ਲੈ ਕੇ ਕਾਫੀ ਜ਼ਿਆਦਾ ਉਤਸ਼ਾਹਿਤ ਨਜ਼ਰ ਆ ਰਹੇ ਨੇ। Bureau report, Hamdard TV.